ਜੋ ਬੋਲੇ ਸੋ ਨਿਰਭੈ, bhagwan valmiki ਮਹਾਰਾਜ ਕੀ ਜੈ। ਕੱਲ੍ਹ ਥਾਣਾ ਸਦਰ ਅਮ੍ਰਿੰਤਸਰ ਵਿਖੇ ਜਿਹੜਾ ਵਾਲਮੀਕਿ ਸਮਾਜ ਦੇ ਆਗੂਆਂ ਦੇ ਨਾਲ ਜਿਹੜਾ ਕਿ ਬਦਸਲੂਕੀ ਕੀਤੀ ਗਈ ਹੈ ਥਾਣੇ ਦੇ ਵਿੱਚ, ਉਹ ਬਹੁਤ ਹੀ ਇੱਕ ਨਿੰਦਣਯੋਗ ਗੱਲ ਹੈ। ਔਰ ਕਿਤੇ ਨਾ ਕਿਤੇ ਜਾਤ ਜਿਹੜੀ ਆ, ਜਾਤ ਹੈਵੀ ਹੋ ਜਾਂਦੀ ਹੈ ਜਦੋਂ ਇੱਕ ਪੁਲਿਸ ਅਫਸਰ ਦੇ ਉੱਪਰ, ਕਿਉਂਕਿ ਇੱਕ ਵਰਦੀ ਦਾ ਰੋਬ, ਉੱਪਰੋਂ ਜਾਤ ਦਾ ਰੋਬ। ਔਰ ਉਹ ਜਿਹੜੇ ਆਗੂ ਸੀਗੇ, ਉਹ ਕੋਈ ਆਪਣੇ ਨਿੱਜੀ ਕੰਮ ਤੇ ਗਏ ਨਹੀਂ ਸੀਗੇ ਜਾਂ ਕੋਈ ਨਜਾਇਜ਼ ਕੰਮ ਤੁਹਾਡੇ ਤੋਂ ਕਰਵਾਉਣ ਤੇ ਗਏ ਨਹੀਂ ਸੀਗੇ, ਇੱਕ ਰਾਜੀਨਾਮੇ ਦੇ ਲਈ ਗਏ ਸੀਗੇ। ਔਰ ਜਦੋਂ ਰਾਜੀਨਾਮੇ ਦੀ ਗੱਲ ਆਉਂਦੀ ਹੈ ਤੇ ਦੋਨੇ ਪਾਰਟੀਆਂ ਜਿਹੜੀਆਂ ਵਾ, ਉਹ ਇੱਕ ਮਿਊਚੁਅਲ ਜਿਹੜੀ ਅੰਡਰਸਟੈਂਡਿੰਗ ਦੇ ਹਿਸਾਬ ਦੇ ਨਾਲ ਉਹਨਾਂ ਦਾ ਰਾਜੀਨਾਮਾ ਹੁੰਦਾ। ਤੇ ਜਿਸ ਵੇਲੇ ਉਹ ਸਮਾਜ ਦੇ ਆਗੂ ਜਿਹੜੇ ਖੜ੍ਹੇ ਸੀਗੇ ਤੇ ਉਹਨਾਂ ਨਾਲ ਏਐਸਆਈ ਵੱਲੋਂ ਜਾਂ ਸਬ ਇੰਸਪੈਕਟਰ ਜੋ ਵੀ ਸੀਗਾ ਉਹ, ਔਰ ਵੱਲੋਂ ਜਿਹੜਾ ਬਹੁਤ ਜ਼ਿਆਦਾ ਮਿਸਬਿਹੇਵ ਕੀਤਾ ਪ- ਕੀਤਾ ਗਿਆ ਵਾ। ਔਰ ਇਹ ਜਿਹੜੀ ਚੀਜ਼ ਹੈ, ਇਹ ਪਹਿਲੀ ਵਾਰੀ ਨਹੀਂ ਹੋਈ। ਅੰਮ੍ਰਿਤਸਰ ਦੇ ਥਾਣਾ ਸਦਰ ਦੀ ਗੱਲ ਕਰ ਲਈਏ ਜਾਂ ਥਾਣਾ ਮਜੀਠਾ ਰੋਡ ਦੀ ਗੱਲ ਕਰ ਲਈਏ, ਕਿਉਂਕਿ ਕੁਝ ਸਾਲ ਪਹਿਲਾਂ ਵੀ ਜਿਹੜਾ ਅ, ਜਦੋਂ ਸਮਾਜ ਦੇ ਆਗੂ ਜਿਹੜੇ ਸੀਗੇ, ਉਹ ਜਦੋਂ ਅ, ਆਪਣੇ ਸਮਾਜ ਦੇ ਨੂੰ ਜਦੋਂ ਨਿਆਂ ਦਿਵਾਉਣ ਲਈ ਗਏ ਸੀਗੇ ਥਾਣਾ ਮਜੀਠਾ ਰੋਡ ਵਿਖੇ, ਉਦੋਂ ਵੀ ਏਐਸਆਈ ਵੱਲੋਂ ਜਿਹੜਾ ਵਾ ਅ, ਸਮਾਜ ਦੇ ਆਗੂ ਤੇ ਜਿਹੜਾ ਹੱਥ ਚੁੱਕਿਆ ਗਿਆ ਸੀਗਾ ਔਰ ਜੋ ਮੀਡੀਆ ਦੇ ਵਿੱਚ ਵੀ ਕੈਪਚਰ ਹੋਇਆ ਸੀਗਾ। ਹੁਣ ਮੈਂ ਇੱਕ ਇੱਥੇ ਚੀਜ਼ ਗੱਲ ਪੁੱਛਣਾ ਚਾਹਾਂਗਾ ਪ੍ਰਸ਼ਾਸਨ ਦੇ ਉੱਚ ਉੱਚ ਅਧਿਕਾਰੀਆਂ ਕੋ ਕਿ ਵੀ ਕਿਸ ਵੇਲੇ ਪ੍ਰਸ਼ਾਸਨ ਦੇ ਨਾਲ ਜਿਹੜਾ ਸਮਾਜ ਦੇ ਆਗੂ ਖੜ੍ਹੇ ਨਹੀਂ ਹੈ, ਜਾਂ ਸਮਾਜ ਦੇ ਜਾਂ ਪ੍ਰਸ਼ਾਸਨ ਦੇ ਅਧਿਕਾਰੀਆਂ ਦੀ ਕਿਸ ਵੇਲੇ ਉਹਨਾਂ ਨੇ ਗੱਲ ਨਹੀਂ ਮੰਨੀ, ਫਿਰ ਵੀ ਸਾਡੇ ਨਾਲ ਇਸ ਤਰੀਕੇ ਦੇ ਨਾਲ ਜਾਤੀ ਵਿਤਕਰਾ ਕਰਦੇ ਹੋ ਤੁਸੀਂ। ਬੀਤੇ ਦਿਨ ਕੁਝ ਦਿਨ ਪਹਿਲਾਂ ਹੀ ਜਿਹੜੇ ਇੱਕ ਐਸਪੀ ਰੈਂਕ ਦੇ ਅਧਿਕਾਰੀ ਵੱਲੋਂ ਜਿਹੜਾ ਧਰਨੇ ਦੇ ਵਿੱਚ ਜਿਹੜਾ ਉਹ ਉਹ ਵੀ ਜਾਤ ਅੱਗੇ ਰੱਖ ਕੇ ਜਿਹੜੀ ਗੱਲ ਕਹੀ ਕਿ ਮੈਂ ਜੱਟ ਦਾ ਪੁੱਤ ਨਹੀਂ ਜੇ ਮੈਂ ਧਰਨਾ ਨਾ ਚੁੱਕਿਆ। ਦੇਖੋ, ਸਾਡਾ ਰਾਈਟ ਆ, ਸੰਵਿਧਾਨਿਕ ਅਧਿਕਾਰ ਆ ਜਿਹੜਾ ਸਾਡਾ ਪ੍ਰੋਟੈਸਟ ਕਰਨਾ। ਔਰ ਪ੍ਰੋਟੈਸਟ ਹੁੰਦਾ ਕਿਉਂ ਆ? ਜਿਸ ਵੇਲੇ ਤੁਸੀਂ ਨਿਆਂ ਨਹੀਂ ਦੇਣਾ ਔਰ ਸਮਾਜ ਦੇ ਆਗੂ ਜਿਸ ਵੇਲੇ ਨਿਆਂ ਲੈਣ ਲਈ ਜਾਂਦੇ ਆ ਤੇ ਫਿਰ ਉਹਨਾਂ ਨਾਲ ਇਸ ਤਰੀਕੇ ਦਾ ਮਿਸਬਿਹੇਵ ਕਰਨਾ ਬਹੁਤ ਹੀ ਨਿੰਦਣਯੋਗ ਗੱਲ ਆ, ਕਿਉਂਕਿ ਜੇ ਨਿਆਂ ਨਹੀਂ ਮਿਲਣਾ ਤਾਂ ਵੀ ਇੱਕ ਆਮ ਬੰਦਾ ਪਿਸਦਾ ਵਾ, ਔਰ ਨਿਆਂ ਲੈਣ ਲਈ ਜਦੋਂ ਸੰਘਰਸ਼ ਕਰਨਾ ਪੈਂਦਾ ਵਾ ਉਦੋਂ ਵੀ ਜਿਹੜਾ ਆਮ ਬੰਦਾ ਹੀ ਪਿਸਦਾ ਵਾ। ਕੱਲ੍ਹ ਤਕਰੀਬਨ ਪੰਜ ਵਜੇ ਤੋਂ ਲੈ ਕੇ ਕੋਈ ਅੱਠ ਸਾਢੇ ਅੱਠ ਵਜੇ ਤੱਕ ਜਿਹੜਾ ਵਾ ਮਜੀਠਾ ਰੋਡ ਤੇ ਧਰਨਾ ਲੱਗਿਆ ਵਾ। ਔਰ ਕੋਈ ਮਜੀਠਾ ਰੋਡ ਜਿਹੜਾ ਵਾ ਕੋਈ ਬਹੁਤਾ ਵੱਡਾ ਏਰੀਆ ਨਹੀਂ ਹੈ, ਕੋਈ ਖੁੱਲ੍ਹੀਆਂ ਸੜਕਾਂ ਨਹੀਂ ਆ, ਔਰ ਮਜੀਠਾ ਰੋਡ ਦੀ ਕੋਈ ਗਲੀ ਐਸੀ ਨਹੀਂ ਸੀਗੀ ਜਿਹੜੀ ਟ੍ਰੈਫਿਕ ਦੇ ਨਾਲ ਨਹੀਂ ਭਰੀ ਸੀ। ਔਰ ਕਾਰਨ ਸਿਰਫ ਉਹਦਾ ਇੱਕੋ ਇੱਕ ਕਾਰਨ ਸੀਗਾ ਜਿਹੜਾ ਕਿ ਇੱਕ ਅ, ਪੁਲਿਸ ਅਧਿਕਾਰੀ ਵੱਲੋਂ ਜਿਹੜਾ ਮਿਸਬਿਹੇਵ ਕੀਤਾ ਗਿਆ। ਕੋਈ ਨਿੱਜੀ ਕੰਮ ਤੇ ਲੈ ਕੇ ਆਪ ਜੀ ਦੇ ਕੋਲ ਜਾਂਦਾ ਨਹੀਂ ਹੈ, ਪਹਿਲਾਂ ਹੀ ਤੁਸੀਂ ਨਿਆਂ ਦੇ ਦਿਓ। ਜਦੋਂ ਨਿਆਂ ਲਈ ਸਾਨੂੰ ਸੰਘਰਸ਼ ਕਰਨਾ ਪੈਂਦਾ ਵਾ, ਫਿਰ ਤੁਸੀਂ ਕਹਿ ਦਿੰਦੇ ਆ ਜੀ ਕਿ ਵੀ ਜਿਹੜਾ ਪ੍ਰਸ਼ਾਸਨ ਆ, ਮੈਨੂੰ ਤੇ ਇਹ ਲੱਗਦਾ ਪਿਆ ਵਾ ਕਿ ਸਮਾਜ ਦੀ ਜਿਹੜੀ ਆ ਛਵੀ ਆਮ ਜਨਤਾ ਦੇ ਵਿੱਚ ਜਿਹੜੀ ਆ ਨੈਗੇਟਿਵ ਪਹੁੰਚਾਉਣਾ ਚਾਹੁੰਦਾ ਵਾ, ਇਸ ਕਰਕੇ ਜਿਹੜੀ ਆ ਬਾਰ-ਬਾਰ ਚੀਜ਼ਾਂ ਕੀਤੀਆਂ ਜਾ ਰਹੀਆਂ ਵਾ। ਹੁਣ ਸ਼ਿਕਾਇਤ ਕਰੀਏ ਤੇ ਕਰੀਏ ਕਿਹਨੂੰ? ਕਿਉਂਕਿ ਜਿਹੜੇ ਉੱਚ ਅਧਿਕਾਰੀਆਂ ਨੂੰ ਜਿਹੜੀ ਇਸ ਚੀਜ਼ ਦੀ ਸ਼ਿਕਾਇਤ ਕੀਤੀ ਜਾਣੀ ਆ, ਉਹ ਤੇ ਖੁਦ ਆਪਣੀ ਜਾਤ ਦਾ ਜਿਹੜਾ ਛੱਜਾ ਬੰਨ੍ਹੀ ਫਿਰਦੇ ਆ, ਉਹ ਤੇ ਖੁਦ ਆਪਣੇ ਆਪ ਨੂੰ ਅ, ਜੱਟ ਕਹਾਉਂਦੇ ਆ, ਤੇ ਉਹਨਾਂ ਕੋਲ ਜਦੋਂ ਅਸੀਂ ਕੋਈ ਐਸਸੀ ਐਸਟੀ ਦੀ ਕੰਪਲੇਂਟ ਲੈ ਕੇ ਜਾਵਾਂਗੇ, ਕੀ ਉਹ ਸਾਨੂੰ ਨਿਆਂ ਦੇਣਗੇ?
ਤੁਸੀਂ ਇੱਕ ਚੀਜ਼ ਦੇਖੋ ਕਿ ਵੀ ਇੱਕ ਸਮਾਜ ਦੇ ਆਗੂ ਗਏ ਆ, ਕੋਈ ਇਕੱਲਾ ਨਹੀਂ ਸੀ ਗਿਆ, ਸਾਰੀਆਂ ਦੋ ਤਿੰਨ ਜਥੇਬੰਦੀਆਂ ਦੇ ਆਗੂ ਗਏ ਆ ਤੇ ਉਹਨਾਂ ਦੇ ਨਾਲ ਇਸ ਤਰੀਕੇ ਦੇ ਨਾਲ ਮਿਸਬਿਹੇਵ ਕੀਤਾ ਗਿਆ ਵਾ। ਜਦੋਂ ਇੱਕ ਆਮ ਇਨਸਾਨ ਜਿਹੜਾ ਥਾਣੇ 'ਚ ਜਾਂਦਾ ਹੋਊਗਾ, ਉਹਦੇ ਨਾਲ ਕਿਸ ਤਰੀਕੇ ਦਾ ਬਿਹੇਵ ਕੀਤਾ ਜਾਂਦਾ ਹੋਊਗਾ? ਪੁਲਿਸ ਦੇ ਨਾਲ ਜਦੋਂ ਕੋਈ ਆਪਣੇ ਹੱਕ ਲਈ ਕੋਈ ਗੱਲ ਕਰਦਾ ਵਾ ਤੇ ਫਿਰ ਇਹ ਕਹਿ ਦਿੰਦੇ ਆ ਕਿ ਵੀ ਸਾਡੇ ਨਾਲ ਮਿਸਬਿਹੇਵ ਕੀਤਾ ਵਾ, ਇਹ 'ਤੇ ਐਫ ਆਈ ਆਰ ਕੱਟ ਦਿਓ ਜਾਂ ਇਹਦਾ ਚਲਾਨ ਕੱਟ ਦਿਓ। ਕਿ ਜਦੋਂ ਪੁਲਿਸ ਜਦੋਂ ਆਮ ਇਨਸਾਨ ਦੇ ਨਾਲ ਜਦੋਂ ਮਿਸਬਿਹੇਵ ਕਰਦੀ ਆ ਜਾਂ ਕਿਸੇ ਸਮਾਜ ਦੇ ਆਗੂ ਦੇ ਨਾਲ ਮਿਸਬਿਹੇਵ ਕਰਦੀ ਆ, ਫਿਰ ਇਹਨਾਂ 'ਤੇ ਕੀ ਕਾਰਵਾਈ ਬਣਦੀ ਹੈ? ਸੋ ਇਸ ਕਰਕੇ ਮੈਂ ਐਪਰੀਸ਼ੀਏਟ ਕਰਦਾ ਵਾਂ ਕਿ ਜਿਹੜੇ ਸਾਡੇ ਸਮਾਜ ਦੇ ਆਗੂ ਰਾਹੁਲ ਮਲਿਕ ਜੀ ਸੀਗੇ, ਆਪਣਾ ਜਗਦੀਸ਼ ਜੱਗੂ ਜੀ ਸੀਗੇ, ਸੁਮਿਤ ਕਾਲੀ ਜੀ ਸੀਗੇ ਜਾਂ ਹੋਰ ਵੀ ਸਮਾਜ ਦੇ ਜਿਹੜੇ ਆਗੂ ਉਸ ਸਮੇਂ ਧਰਨੇ ਦੇ ਵਿੱਚ ਸੀਗੇ, ਵੀ ਉਹਨਾਂ ਨੇ ਜਿਹੜਾ ਮੌਕੇ 'ਤੇ ਏਐਸਆਈ ਕੋਲ ਮਾਫੀ ਮੰਗਵਾਈ ਆ, ਪਰ ਇੰਨਾ ਹੀ ਕਾਫੀ ਨਹੀਂ ਆ, ਕਿਉਂਕਿ ਇਹ ਗੱਲ ਬਾਰ-ਬਾਰ ਹੁੰਦੀ ਹੈ ਔਰ ਇਹ ਆ ਇੱਕ ਦੋ ਮਹੀਨੇ ਦੇ ਵਿੱਚ ਇਹ ਦੂਜੀ ਵਾਰੀ ਗੱਲ ਹੋ ਗਈ ਆ। ਇੱਕ ਤੇ ਸੀਨੀਅਰ ਅਧਿਕਾਰੀ ਵੱਲੋਂ ਜਿਹੜੀ ਇਹ ਚੀਜ਼ ਕੀਤੀ ਗਈ ਆ ਔਰ ਇੱਕ ਜਿਹੜਾ ਏਐਸਆਈ ਵੱਲੋਂ ਜਿਹੜੀ ਇਹ ਗੱਲ ਕੀਤੀ ਗਈ ਆ, ਇਹ ਚਿੰਤਾ ਦਾ ਵਿਸ਼ੇ ਆ ਔਰ ਇਸ 'ਤੇ ਚਿੰਤਨ ਮੰਥਨ ਹੋਣਾ ਚਾਹੀਦਾ ਵਾ ਔਰ ਸਮਾਜ ਦੀ ਇਸ ਸਮਾਜ ਦੇ ਸਾਰੇ ਆਗੂਆਂ ਨੂੰ ਲੈ ਕੇ ਇੱਕ ਇੱਕ ਮੀਟਿੰਗ ਜਿਹੜੀ ਆ ਉਹ ਆਰਗੇਨਾਈਜ਼ ਕੀਤੀ ਜਾਣੀ ਚਾਹੀਦੀ ਆ ਔਰ ਸੀਪੀ ਸਾਹਿਬ ਨੂੰ ਇਸ ਚੀਜ਼ 'ਤੇ ਮਿਲਣਾ ਚਾਹੀਦਾ ਵਾ ਕਿ ਜਦੋਂ ਅਸੀਂ ਸਮਾਜ ਦੀ ਕੋਈ ਕੰਪਲੇਂਟ ਲੈ ਕੇ ਜਾਂਦੇ ਆ, ਫਿਰ ਧਰਨੇ ਤੋਂ ਬਾਅਦ ਵੀ ਤਾਂ ਤੁਸੀਂ ਕਰਦੇ ਹੀ ਆ, ਕਿ ਉਹ ਚੀਜ਼ ਜੈਨੂਇਨ ਹੁੰਦੀ ਤਾਂ ਤੁਸੀਂ ਕਰਦੇ ਆ, ਨਜਾਇਜ਼ ਤਾਂ ਤੁਸੀਂ ਵੀ ਨਹੀਂ ਕਰਨ ਵਾਲੇ। ਸੋ ਇਸ ਕਰਕੇ ਇਹ ਚੀਜ਼ ਪਹਿਲਾਂ ਹੀ ਕਰ ਦਿੱਤੀ ਜਾਵੇ, ਨਾ ਕਿਸੇ ਨੂੰ ਧਰਨਾ ਲਾਉਣਾ ਪਵੇ, ਨਾ ਲੋਕ ਪਰੇਸ਼ਾਨ ਹੋਣ। ਬਾਅਦ 'ਚ ਵੀ ਤੁਸੀਂ ਕਰਦੇ ਆ ਤਾਂ ਪਹਿਲਾਂ ਹੀ ਤੁਸੀਂ ਚੀਜ਼ ਕਰ ਦਿਆ ਕਰੋ, ਨਾ ਸਾਨੂੰ ਧਰਨੇ ਲਾਉਣ ਦੀ ਲੋੜ ਪਵੇ ਤੇ ਨਾ ਇਹੋ ਜਿਹੀਆਂ ਗੱਲਾਂ ਹੋਣ ਬਾਰ-ਬਾਰ। ਫਿਰ ਤੁਸੀਂ ਸਿਰਫ ਤੇ ਸਿਰਫ ਸਾਡੀ ਜਿਹੜੀ ਆ ਇਮੇਜ ਆਮ ਲੋਕਾਂ ਦੇ ਵਿੱਚ ਜਿਹੜਾ ਖਰਾਬ ਕਰਨਾ ਚਾਹੁੰਦੇ ਆ, ਜੋ ਅਸੀਂ ਬਿਲਕੁਲ ਨਹੀਂ ਉਹ ਚੀਜ਼ ਹੋਣ ਦੇਵਾਂਗੇ। ਔਰ ਮੈਂ ਫਿਰ ਇੱਕ ਵਾਰੀ ਐਪਰੀਸ਼ੀਏਟ ਕਰਦਾ ਵਾਂ ਕਿ ਉਹਨਾਂ ਨੇ ਮੌਕੇ 'ਤੇ ਹੀ ਜਿਹੜੀ ਆ ਚੀਜ਼ ਕੀਤੀ ਆ ਔਰ ਉਹ ਅਗਾਂਹ ਤੋਂ ਉਹਨੂੰ ਵੀ ਇਹ ਚੀਜ਼ ਦੇ ਕੰਨ ਹੋਣਗੇ ਕਿ ਸਮਾਜ ਦੇ ਆਗੂ ਦੇ ਨਾਲ ਇਹ ਇਸ ਤਰੀਕੇ ਦੇ ਨਾਲ ਮਿਸਬਿਹੇਵ ਨਹੀਂ ਕਰਨਾ ਚਾਹੀਦਾ। ਇੰਨਾ ਹੀ ਕਹਿੰਦਾ ਆ ਸਾਰਿਆਂ ਨੂੰ ਜੈ ਵਾਲਮੀਕੀ ਜੀ।